ਦੋ ਮੁੰਡਿਆਂ ਦੇ ਗਰੁੱਪ ਸੀ ਜਿਨ੍ਹਾਂ 'ਚ ਪਤੰਗਬਾਜ਼ੀ ਨੂੰ ਲੈ ਕੇ ਆਪਸ 'ਚ ਲੜਾਈ ਝਗੜਾ ਹੋਇਆ, ਜਿਹੜਾ ਬਾਅਦ 'ਚ ਐਸਕੇਲੇਟ ਹੋ ਗਿਆ ਐਂਡ ਉਹਦੇ 'ਚ ਗੋਲੀ ਚੱਲ ਗਈ। ਉਹ ਗੋਲੀ ਇੱਕ ਯੰਗ ਮੁੰਡੇ ਹਰਮਨਜੀਤ ਸਿੰਘ ਉਹਨੂੰ ਵੱਜੀ ਐਂਡ ਇਹਦੇ ਵਿੱਚ ਰਾਤੋਂ ਰਾਤ ਅਕਿਊਜ਼ਡ ਵੀ ਆਈਡੈਂਟੀਫਾਈ ਹੋਏ ਤੇ ਉਹਨਾਂ ਅਕਿਊਜ਼ਡ ਨੂੰ ਆਪਾਂ ਹੌਟ ਚੇਜ਼ ਕਰਦੇ ਹੋਏ, ਉਹਨਾਂ ਦੇ ਪਿੱਛੇ ਮਗਰ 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 ਲੱਗਦੇ ਹੋਏ ਆਪਾਂ ਫਿਰ ਲੁਧਿਆਣੇ 'ਚੋਂ ਉਹ ਚਾਰ ਵਿੱਚੋਂ ਫਿਰ ਤਿੰਨ ਅਕਿਊਜ਼ਡ ਨੂੰ within the next 12 hours we arrested.
ਲਗਾਤਾਰ ਮਾੜੇ ਅਨਸਰਾਂ ਦੇ ਉੱਤੇ ਨੱਥ ਪਾਉਣ ਵਾਸਤੇ ਪੰਜਾਬ ਪੁਲਿਸ ਵੱਲੋਂ ਹਰ ਉਪਰਾਲਾ ਕੀਤਾ ਜਾ ਰਿਹਾ। ਪੰਜਾਬ ਸਰਕਾਰ ਵੱਲੋਂ ਵੀ ਹਦਾਇਤਾਂ ਨੇ ਕਿ ਨਸ਼ਾ ਖਤਮ ਕੀਤਾ ਜਾਵੇ, ਕ੍ਰਾਈਮ ਖਤਮ ਕੀਤਾ ਜਾਵੇ। ਉਹਦੇ ਤਹਿਤ ਇੱਕ ਤਾਜ਼ਾ ਮਾਮਲਾ ਆਇਆ ਸੀ 2-3 ਦਿਨ ਪਹਿਲਾਂ ਅੰਮ੍ਰਿਤਸਰ ਦੇ ਸੁਲਤਾਨਵਿੰਡ ਇਲਾਕੇ ਦਾ, ਜਿੱਥੇ ਕਾਰਵਾਈ ਕਰਦਿਆਂ ਹੋਇਆਂ ਪੁਲਿਸ ਨੇ ਜਲਦ ਤੋਂ ਜਲਦ ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਤਾਂ ਪੂਰਾ ਮਾਮਲਾ ਕੀ ਸੀ, ਅਧਿਕਾਰੀ ਸਾਡੇ ਨਾਲ ਮੌਜੂਦ ਨੇ। ਮੈਮ, ਸਤਿ ਸ਼੍ਰੀ ਅਕਾਲ, Daily Post Punjabi ਤੇ ਸਵਾਗਤ ਹੈ ਤੁਹਾਡਾ। ਪਹਿਲਾਂ ਦੱਸੋ ਮਾਮਲਾ ਹੋਇਆ ਕੀ ਸੀ ਤੇ ਕਿਹੜੇ ਇਲਾਕੇ 'ਚ ਹੋਇਆ?
ਜੀ, 5 ਤਾਰੀਖ ਨੂੰ ਸਾਨੂੰ ਇਨਫੋਰਮੇਸ਼ਨ ਆਈ ਸ਼ਾਮੀ ਕਿ ਦੋ ਗਰੁੱਪਸ ਦੇ ਵਿੱਚ ਲੜਾਈ ਝਗੜਾ ਹੋ ਗਿਆ ਹੈ and on receiving that information ਆਪਾਂ ਸਾਰੇ ਉੱਥੇ ਮੌਕੇ ਤੇ ਪਹੁੰਚੇ ਤੇ ਸਾਨੂੰ ਇਹ ਪਤਾ ਚੱਲਿਆ ਕਿ ਦੋ ਮੁੰਡਿਆਂ ਦੇ ਗਰੁੱਪ ਸੀ ਜਿਨ੍ਹਾਂ 'ਚ ਪਤੰਗਬਾਜ਼ੀ ਨੂੰ ਲੈ ਕੇ ਆਪਸ 'ਚ ਲੜਾਈ ਝਗੜਾ ਹੋਇਆ, ਜਿਹੜਾ ਬਾਅਦ 'ਚ ਐਸਕੇਲੇਟ ਹੋ ਗਿਆ ਐਂਡ ਉਹਦੇ 'ਚ ਗੋਲੀ ਚੱਲ ਗਈ। ਉਹ ਗੋਲੀ ਇੱਕ ਯੰਗ ਮੁੰਡੇ ਹਰਮਨਜੀਤ ਸਿੰਘ ਉਹਨੂੰ ਵੱਜੀ ਤੇ ਅਨਫੋਰਚੂਨੇਟਲੀ ਉਹਦੀ ਡੈਥ ਹੋ ਗਈ। So we took this matter with the most seriousness and immediately an FIR was registered, FIR number 17 under section 302, 25, 27 Arms Act, 148, 149, FIR register ਕੀਤੀ ਗਈ as per the statement of the family members and ਇਹਦੇ ਵਿੱਚ ਰਾਤੋਂ ਰਾਤ ਅਕਿਊਜ਼ਡ ਵੀ ਆਈਡੈਂਟੀਫਾਈ ਹੋਏ ਤੇ ਉਹਨਾਂ ਅਕਿਊਜ਼ਡ ਨੂੰ ਆਪਾਂ ਹੌਟ ਚੇਜ਼ ਕਰਦੇ ਹੋਏ, ਉਹਨਾਂ ਦੇ ਪਿੱਛੇ ਮਗਰ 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 ਲੱਗਦੇ ਹੋਏ ਆਪਾਂ ਫਿਰ ਲੁਧਿਆਣੇ ਚੋਂ ਉਹ ਚਾਰ ਵਿੱਚੋਂ ਫਿਰ ਤਿੰਨ ਅਕਿਊਜ਼ਡ ਨੂੰ within the next 12 hours we arrested them.
ਯਾਨੀ ਕਿ ਉਹਨਾਂ ਨੂੰ ਜਦੋਂ ਲੱਗਾ ਹੈ ਕਿ ਸਾਡੇ ਕੋਲ ਕਤਲ ਹੋ ਗਿਆ, ਫਿਰ ਇੱਥੋਂ ਉਹਨਾਂ ਨੇ ਰਫਤਾਰ ਫੜੀ ਹੈ ਕਿ ਕਿਸੇ ਤਰੀਕੇ ਅਸੀਂ ਇੱਥੋਂ ਛੱਡ ਜਾਈਏ, ਆਪਣੇ ਗੁੰਮ ਹੋ ਜਾਈਏ, ਤਾਂ ਤੁਸੀਂ ਇਹਨਾਂ ਨੂੰ ਟਰੈਕ ਕਿਸ ਤਰੀਕੇ ਨਾਲ ਕੀਤਾ? ਕੋਈ ਗੁਪਤ ਇਨਫੋਰਮੇਸ਼ਨ ਸੀ ਜਾਂ ਇਹਨਾਂ ਦੇ ਮੋਬਾਈਲ ਟਰੈਕ ਕੀਤੇ ਸੀ, ਕਿਸ ਤਰੀਕੇ ਨਾਲ?
ਦੇਖੀਏ ਜੀ, ਇਹਦੇ ਵਿੱਚ ਇਹ ਬਹੁਤ ਹੀ ਮੈਟੀਕੂਲਸ ਇੱਕ ਇਨਵੈਸਟੀਗੇਸ਼ਨ ਹੋਈ ਹੈ। Initially it was a blind case ਤੇ with the support of the family and with a lot of hard work of my team members, not only did we trace them, ਉਹਨਾਂ ਦੀ ਆਇਡੈਂਟੀਟੀਜ਼ ਵੀ ਆਪਾਂ ਜਿਹੜੀ ਹੈਗੀ ਐਸਟੈਬਲਿਸ਼ ਕੀਤੀ ਤੇ ਉਹਨਾਂ ਦੇ ਮਗਰ ਲੱਗ ਕੇ ਫਿਰ ਆਪਾਂ ਉਹਨੂੰ ਅਰੈਸਟ ਕੀਤਾ ਜੀ।
ਮੈਮ, ਜਿਹੜੇ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਜਾਂ ਫਿਰ ਜਿਨ੍ਹਾਂ ਨੇ ਕੁੱਲ ਬੰਦਿਆਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ, ਉਹਨਾਂ ਦੇ ਉੱਤੇ ਪਹਿਲਾਂ ਕੋਈ ਮਾਮਲਾ ਦਰਜ ਹੈਗਾ? ਉਹਨਾਂ ਦੀ ਕ੍ਰਿਮੀਨਲ ਬੈਕਗ੍ਰਾਉਂਡ ਕਿਸ ਤਰ੍ਹਾਂ ਦੀ ਹੈ, ਉਹਦੇ ਬਾਰੇ ਥੋੜ੍ਹਾ ਜਾਣੋ।
ਇਹਦੇ ਵਿੱਚੋਂ ਜਿਹੜੇ ਤਿੰਨ ਬੰਦੇ ਅਰੈਸਟ ਹੋਏ, ਇਹਨਾਂ ਦੇ ਵਿੱਚੋਂ ਦੋ ਮੁੰਡਿਆਂ ਤੇ ਪਹਿਲਾਂ ਵੀ ਪਰਚਾ ਹੈ, ਥਾਣਾ ਬੀ ਡਿਵੀਜ਼ਨ 'ਚ ਪਰਚਾ ਹੈ ਤੇ ਅੰਡਰ ਸਟ੍ਰਿੰਜੈਂਟ ਸੈਕਸ਼ਨਸ ਪਰਚਾ ਹੈ, ਜਿਹਦੇ 'ਚ ਪੁਲਿਸ ਨੇ ਬਹੁਤ ਚੰਗੀ ਕਾਰਵਾਈ ਕੀਤੀ ਸੀ। ਇਹਨਾਂ ਨੂੰ ਉਸ ਵੇਲੇ ਅਰੈਸਟ ਕਰਕੇ ਜਿਹੜੀ ਹੈਗੀ ਪ੍ਰੋਪਰ ਕਾਰਵਾਈ ਕੀਤੀ ਵੀ ਸੀ ਜੀ।
ਅੱਛਾ, ਜਿਸ ਤਰੀਕੇ ਨਾਲ ਤੁਸੀਂ ਦੱਸਦੇ ਪਏ ਪਤੰਗਬਾਜ਼ੀ ਨੂੰ ਲੈ ਕੇ ਆਪਸ ਵਿੱਚ ਝੜ ਪੈਂਦੇ ਨੇ, ਗੋਲੀ ਤੱਕ ਚੱਲ ਜਾਂਦੀ ਹੈ, ਕਤਲ ਹੋ ਜਾਂਦਾ, ਕੀ ਇਹੋ ਹੀ ਵਜ੍ਹਾ ਹੈ ਪਤੰਗਬਾਜ਼ੀ ਦੀ ਜਾਂ ਫਿਰ ਇਹਨਾਂ ਦੀ ਪਹਿਲਾਂ ਵੀ ਕੋਈ ਦੁਸ਼ਮਣੀ ਚੱਲਦੀ ਪਈ ਸੀ, ਰੰਜਿਸ਼ ਚੱਲਦੀ ਪਈ ਸੀ, ਉਹਦੇ ਕਰਕੇ ਇਹ ਜਿਹੜੀ ਘਟਨਾ ਘਟੀ ਹੈ?
ਦੇਖੀਏ, ਇਹ ਜੋ ਪ੍ਰੈਜ਼ੈਂਟ ਜਿਹੜਾ ਇਨਸੀਡੈਂਟ ਹੋਇਆ, ਇਹਦੀ ਵਜ੍ਹਾ ਤੇ ਪਤੰਗਬਾਜ਼ੀ ਹੈ ਜੀ।
ਇਹਦੀ ਵਜ੍ਹਾ ਕਰਕੇ ਹੋਈ ਹੈ, ਯਾਨੀ ਕਿ ਪਹਿਲੀ ਕੋਈ ਦੁਸ਼ਮਣੀ ਇਹਨਾਂ ਦੀ ਨਹੀਂ ਹੈਗੀ ਸੀ?
ਇਸ ਇਨਸੀਡੈਂਟ ਦਾ ਟ੍ਰਿਗਰ ਪਤੰਗਬਾਜ਼ੀ ਸੀ ਜੀ।
ਅੱਛਾ ਮੈਮ, ਜਿਸ ਤਰੀਕੇ ਦੇ ਨਾਲ ਜਿਹੜੀ ਘਟਨਾ ਵਾਪਰੀ ਹੈ, ਜਿਹਦੇ ਨਾਲ ਗੋਲੀ ਚਲਾਈ ਗਈ ਹੈ, ਇਹ ਜਿਹੜਾ ਰਿਵੋਲਵਰ ਸੀ, ਇਹ ਇਹਨਾਂ ਦਾ ਲਾਇਸੈਂਸੀ ਰਿਵੋਲਵਰ ਸੀ ਜਾਂ ਇਹਨਾਂ ਨੇ ਕਿਤੇ 2 ਨੰਬਰ, ਜਿਸ ਤਰ੍ਹਾਂ ਚੱਲਦੇ ਪਏ ਨੇ ਰਿਵੋਲਵਰ 2 ਨੰਬਰ ਦੇ ਵਿੱਚ ਕਿਤੇ ਨਾ ਕਿਤੇ ਇਹਨਾਂ ਨੂੰ ਅਰੇਂਜਮੈਂਟ ਕਰ ਲੈਂਦੇ ਆ, ਇਹ ਇਸ ਤਰੀਕੇ ਨਾਲ ਲਿਆਂਦੇ?
ਦੇਖੀਏ, ਲਾਇਸੈਂਸਡ ਇਹਨਾਂ ਦੇ ਨਾਂ ਤੇ ਕੋਈ ਨਹੀਂ ਹੈ, and regarding the weapon that was used, very soon we'll catch hold of that as well. ਹਲੇ ਤੇ ਇਹ ਪ੍ਰੀਲਿਮਿਨਰੀ ਜਿਹੜਾ ਆਪਾਂ ਕੰਮ ਕੀਤਾ ਹੈ ਤੇ ਇਤਨਾ ਸਵਿਫਟ ਐਕਸ਼ਨ ਮੇਰੀ ਟੀਮ ਨੇ ਕੀਤਾ ਹੈ in the next 12 hours, so ਉਹ that we wanted to share with you so that ਇੱਕ ਜਿਹੜੀ ਪਰਸੈਪਸ਼ਨ ਹੁੰਦੀ ਹੈ ਪੁਲਿਸ ਐਕਸ਼ਨ ਵਾਸਤੇ, ਉਹ ਇੱਕ ਕਲੀਅਰ ਕੱਟ ਇਨਫੋਰਮੇਸ਼ਨ ਤੁਹਾਡੇ ਵੱਲੋਂ ਮੈਂ ਫੈਮਿਲੀ ਨੂੰ ਵੀ ਦੱਸਣਾ ਚਾਹਾਂਗੀ ਤੇ ਸਾਰਿਆਂ ਨੂੰ ਦੱਸਣਾ ਚਾਹੂੰਗੀ ਕਿ we are very serious and will not take any crime and we will have absolute zero tolerance against any type of crime ਜੀ।
ਜੀ ਬਿਲਕੁਲ, ਕੋਈ ਸ਼ੱਕ ਨਹੀਂ। ਮੈਮ, ਬੇਸਿਕਲੀ ਇਹ ਕੰਮ ਕੀ ਕਰਦੇ ਸੀ, ਇਹਨਾਂ ਦਾ ਕੀ ਪੈਸ਼ਨ ਸੀ, ਕਿਸ ਤਰੀਕੇ ਨਾਲ ਆਪਣੇ ਘਰ ਦਾ ਸਿਸਟਮ ਚਲਾਉਂਦੇ? ਕਿਉਂਕਿ ਇਹ ਝਗੜੇ ਤੇ ਹੋਏ ਹੋਣਗੇ, ਇਹਨਾਂ ਦੇ ਉੱਤੇ ਮਾਮਲੇ ਵੀ ਦਰਜ ਹੈ, ਪਰ ਇਹਨਾਂ ਦਾ ਕੋਈ ਕਾਰੋਬਾਰ ਵੀ ਹੋਏਗਾ ਜਿਹਦੇ ਨਾਲ ਕਰਦੇ, ਉਹ ਕਾਰੋਬਾਰ ਕੀ ਸੀ?
ਜੀ, ਸ਼ਮਸ਼ੇਰ ਸਿੰਘ ਸ਼ੇਰਾ, ਉਹ ਤੇ ਇੱਥੇ ਇੱਕ ਰੇਹੜੀ ਰੂੜੀ ਜੀ ਲਾਉਂਦਾ ਸੀ।
ਜੀ।
Aditya Bedi is a gym trainer ਤੇ ਜਿਹੜਾ ਤੀਜਾ ਬੰਦਾ ਹੈ ਜੋਗਰਾਜ, ਉਹ ਫਿਰ ਦਿੱਲੀ ਕੰਮ ਕਰਦਾ ਸੀ।
ਜਿਸ ਤਰ੍ਹਾਂ ਤੁਸੀਂ ਦੱਸਦੇ ਪਏ ਸੀ ਕਿ ਰੇਹੜੀ ਲਗਾਉਂਦਾ ਸੀ, ਲੱਗਦਾ ਕਿ ਹੌਸਲੇ ਦਿਨ ਬ ਦਿਨ ਵੱਧਦੇ ਜਾ ਰਹੇ ਨੌਜਵਾਨਾਂ ਦੇ। ਰੇਹੜੀ ਲਗਾਉਣ ਵਾਲਾ ਜਿਹੜਾ ਡੰਗੋ ਡੰਗ ਰੋਟੀ ਕਮਾਉਂਦਾ ਹੋਏਗਾ, ਸ਼ਾਇਦ 300, 400 ਜਾਂ 500 ਕਮਾਉਂਦਾ ਹੋਏਗਾ ਰੋਜ਼ ਦਾ, ਉਹਦੇ ਇਸ ਤਰ੍ਹਾਂ ਦੇ ਹੌਸਲੇ, ਕਤਲ ਕਰ ਦੇਣਾ, ਇਹਨੂੰ ਅਸੀਂ ਕਿਸ ਤਰ੍ਹਾਂ ਦੇਖਦੇ?
ਦੇਖੋ ਜੀ, it is a kind of a social problem. ਇਹਦੇ ਵਿੱਚ ਕੀ ਹੁੰਦਾ ਹੈ ਕਿ ਕ੍ਰਾਈਮ ਆਫ ਪੈਸ਼ਨ ਹੁੰਦਾ ਹੈ, ਜਿਹਦਾ ਐਨਾਲਿਸਿਸ ਕਰਨਾ is not easy, but yes, if any crime is committed, first of all we'll not allow it to happen. But ਜਿਵੇਂ ਕਿ ਇੱਕ ਦੋ ਗਰੁੱਪਸ ਦੇ ਵਿੱਚ ਹੋ ਜਾਂਦੀ ਹੈ ਜਾਂ ਦੋ ਇੰਡੀਵਿਜੂਅਲਸ ਦੇ ਵਿੱਚ ਜਿਹੜੀ ਕ੍ਰਾਈਮ ਹੋ ਜਾਂਦੀ ਹੈ, ਤੇ ਪੁਲਿਸ ਦਾ ਕੰਮ ਇਹੀ ਹੁੰਦਾ ਹੈ ਕਿ ਉਹਨੂੰ ਜਿੰਨਾ ਐਜ਼ ਸੂਨ ਐਜ਼ ਪੋਸੀਬਲ ਉਹਨੂੰ ਟਰੇਸ ਕਰਕੇ ਕਲਪ੍ਰਿਟਸ ਨੂੰ ਆਪਾਂ we send them behind the bars.
Age ਕਿੰਨੀ ਕਿੰਨੀ ਹੋਏਗੀ ਇਹਨਾਂ ਤਿੰਨਾਂ ਜਣੇ ਦੀ?
Shamsher Singh Shera is around 45, Aditya Bedi is 20, Jograj is around 20 25 ਜੀ।
ਅੱਛਾ ਮੈਮ, ਜਿਹਦਾ ਕਤਲ ਹੋਇਆ ਉਹਦੀ ਬੈਕਗ੍ਰਾਉਂਡ ਕਿਸ ਤਰ੍ਹਾਂ ਦੀ ਹੈ, ਉਹ ਕਿਸ ਤਰ੍ਹਾਂ ਦੇ ਲੋਕ ਨੇ, ਤਾਂ ਉਹਨਾਂ ਦੀ ਉਮਰ ਕਿੰਨੀ ਸੀ, ਕੀ ਪੇਸ਼ਾ ਸੀ ਉਹਨਾਂ ਦਾ ਜਿਹਦੀ ਹੋਈ ਹੈ?
ਜਿਹੜਾ ਮੁੰਡਾ ਜਿਹਦੀ ਡੈਥ ਹੋਈ ਹੈ, Harmanjeet Singh, he was 23 years old and he was also working on the same lines ਜੀ।
ਹਾਂਜੀ। ਅੱਛਾ, ਇਹਨਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਰਿਮਾਂਡ ਹਾਸਲ ਕਰ ਲਿੱਤਾ ਗਿਆ?
ਜੀ, 2 ਦਿਨਾਂ ਦਾ ਰਿਮਾਂਡ ਲਿਆ ਜੀ।
ਅਗਲੀ ਕਾਰਵਾਈ ਕੀ ਕੀਤੀ ਜਾ ਰਹੀ ਹੈ, ਕੀ ਖੁਲਾਸੇ ਹੋਣ ਦੀ ਸੰਭਾਵਨਾ ਹੈ?
ਇਹਦੇ ਵਿੱਚ ਜਿਹੜੇ ਬਾਕੀ ਬੰਦੇ ਆ, ਉਹਨਾਂ ਨੂੰ ਵੀ we have identified and very soon we'll arrest them.
ਕਿੰਨੇ ਜਣੇ ਹੋਰ ਹੈਗੇ ਨੇ ਜਿਹਨਾਂ ਨੂੰ?
Around 8 to 10 ਹੋਰ ਵੀ ਹੈਗੇ। ਮਤਲਬ it is an ongoing investigation. ਦੇਖੀਏ, these are our suspects ਤੇ ਉਹਦੇ ਵਿੱਚ ਇਹਨਾਂ ਦਾ ਰੋਲ ਆਂਦਾ ਹੈ ਕਿ ਇਹਨਾਂ ਦਾ ਕਿੰਨਾ ਇੱਕ ਰੋਲ ਆਂਦਾ ਹੈ, ਉਹ ਹਲੇ ਇੱਕ ਮੈਟਰ ਆਫ ਇਨਵੈਸਟੀਗੇਸ਼ਨ ਹੈ, but yes, we'll not spare anyone.
ਜਿਹੜੇ ਤਿੰਨ ਜਣੇ ਕਾਬੂ ਕੀਤੇ, ਆਖਰੀ ਸਵਾਲ ਮੇਰਾ, ਤਿੰਨ ਜਣੇ ਕਾਬੂ ਕੀਤੇ ਆ, ਇਹ ਨਸ਼ੇ ਦੇ ਆਦੀ ਹੈਗੇ ਨੇ ਜਾਂ ਨਹੀਂ?
ਨਹੀਂ ਜੀ, ਇਹਦੇ ਵਿੱਚ ਇੰਨਾ ਕੁਝ ਅਭੀ ਹਲੇ ਤੱਕ ਆਇਆ ਨਹੀਂ ਹੈ ਜੀ।
ਸੋ ਧੰਨਵਾਦ, ਇਹ ਸਨ ਅਧਿਕਾਰੀ ਜਿਨ੍ਹਾਂ ਵੱਲੋਂ ਖਾਸ ਚਰਚਾ ਕੀਤੀ ਗਈ ਹੈ। ਦੱਸਿਆ ਗਿਆ ਕਿ ਜਿਸ ਤਰੀਕੇ ਦੇ ਨਾਲ ਇਹਨਾਂ ਤਿੰਨਾਂ ਨੂੰ ਕਾਬੂ ਕੀਤਾ ਗਿਆ ਤਾਂ ਪੂਰਾ ਐਫਰਟ ਲਗਾਇਆ ਪੁਲਿਸ ਨੇ, ਪੂਰੀ ਜਦੋਜਹਿਦ ਕੀਤੀ ਹੈ, ਤਾਂ ਉਸ ਤੋਂ ਬਾਅਦ ਇਹਨਾਂ ਨੂੰ ਗ੍ਰਿਫਤਾਰ ਕਰਕੇ ਹੁਣ ਰਿਮਾਂਡ ਹਾਸਲ ਕੀਤਾ ਹੈ। ਦੱਸਿਆ ਜਾ ਰਿਹਾ ਕਿ ਜਲਦ ਤੋਂ ਜਲਦ ਹੋਰ ਵੀ ਖੁਲਾਸੇ ਹੋ ਜਾਣਗੇ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, Daily Post Punjabi, Amritsar.